ਜਿੰਨੇ ਵੀ ਵੀਰ ਵੀਡੀਓ ਦੇਖ ਰਹੇ ਆ, ਸਾਰਿਆਂ ਨੂੰ ਹੈਪੀ ਨਿਊ ਈਅਰ, ਨਵੇਂ ਸਾਲ ਕੀ ਬਹੁਤ ਬਹੁਤ ਜ਼ਿਆਦਾ ਵਧਾਈਆਂ ਬਾਈ। ਇਸ ਸਾਲ ਨਾ ਕੁਝ ਵੀਡੀਓ ਆਪਾਂ ਨੇ ਐਸੀ ਪਾਣੀ ਆ, ਜਿਹੜੇ ਕਸਟਮਰ ਗਲਤੀ ਕਰ ਰਿਹਾ ਆ, ਜਾਂ ਉਹ ਮਕਾਨ ਬਣਾ ਰਿਹਾ, ਉਸ ਨੂੰ ਮਟੀਰੀਅਲ ਕੇ ਬਾਰੇ ਮਾ ਨਹੀਂ ਨੌਲੇਜ ਹੁੰਦੀ ਹੈ, ਤੋ ਕਿਹੜੀ ਕਿਹੜੀ ਗਲਤੀਆਂ ਕਰ ਰਿਹਾ। ਇੱਕ ਤਾਂ ਕਸਟਮਰ ਕੀ ਨਾ ਸਭ ਤੋਂ ਵੱਧ ਦੌੜ ਹੋ ਰਹੀ ਆ ਬਾਈ ਸਸਤਾ। ਉਹਨੂੰ ਕੋਈ ਮਤਲਬ ਨਹੀਂ ਹੈ ਕੁਆਲਿਟੀ ਕੈਸੀ ਆ, ਮਟੀਰੀਅਲ ਕੈਸਾ ਆ, ਕੌਣ ਸੀ ਕੰਪਨੀ ਆ, ਕੌਣ ਸੀ ਨਹੀਂ, ਉਹਨੂੰ ਕੋਈ ਮੈਟਰ ਨਹੀਂ ਕਰ ਰਿਹਾ ਹੈ। ਉਸਕੇ ਦਿਮਾਗ ਮੇਂ ਇੱਕੋ ਕੀੜਾ ਵੜ ਗਿਆ, ਸਸਤਾ। ਇਵਨ ਯੋ ਨਹੀਂ ਪਤਾ ਹੁੰਦਾ ਵੀ ਸਸਤਾ ਕਿਹੜਾ ਬ੍ਰਾਂਡ ਹੋਵਾ, ਵੀ ਸਸਤਾ ਕੁਆਲਿਟੀ ਵਾਈਜ਼ ਸਸਤਾ ਕਿ ਰੇਟ ਵਾਈਜ਼ ਸਸਤਾ ਕਿ ਥਮ ਮਟੀਰੀਅਲ ਜਮੀ ਰੱਦੀ ਲੈਣਾ ਚਾਹਾਂ ਆ। ਇੱਕੋ ਪਰਚੀ ਬਣਵਾ ਲਿਆਵਾਗਾ ਮਿਸਤਰੀ ਪਾ ਤੇ ਜੋ ਜੋ ਸਮਾਨ ਚਾਹੀਦਾ, ਉਸ ਪਰਚੀ ਨੂੰ ਲੇਕਾ ਬਈ 20 ਜਗ੍ਹਾ ਫਿਰਾਵਾ। ਯੋ ਇਤਨੇ ਕਾ ਸਮਾਨ ਆ ਜੀ, ਹਾਂ 10,000 ਰੁਪਏ ਕਾ, ਯੋ 12,000 ਰੁਪਏ ਕਾ, ਯੋ 15,000 ਰੁਪਏ ਕਾ ਆ। ਜੇ ਉਸਨੂੰ ਮੰਨੇ ਪੁੱਛਿਆ, ਕੋਈ ਬੰਦਾ ਆਇਆ ਆਪਣੇ ਪਾ, ਤਾਂ ਉਹਨੂੰ ਪੁੱਛਿਆ, ਬਹੁਤ ਸਾਰੇ ਬੰਦੇ ਆਵਾਂ, ਇੱਕ ਬੰਦਾ ਨਹੀਂ ਆਉਂਦਾ, ਬਹੁਤ ਸਾਰੇ ਬੰਦੇ ਆਵਾਂ ਮਾਰੇ ਪਾ ਤੋ। ਮਨੂੰ ਵੀ 7-8 ਮਹੀਨੇ ਹੋ ਗਏ ਬਈ ਸ਼ੌਪ ਕਰਦੇ ਨੂੰ, ਆਪਾਂ ਨੂੰ ਵੀ ਗਾਹਕ ਕਾ ਪਤਾ ਲੱਗ ਗਿਆ। ਤੋ ਆਵਾਗਾ, ਸਮਾਨ ਪੁੱਛੇਗਾ, ਬਾਈ ਯੋ ਸਮਾਨ ਕਾ ਦੇਖੇ ਯਾਰ ਕਿਤਨੇ ਕਾ ਬਣਾਗਾ, ਉਹਨੂੰ ਦੱਸਾਂਗੇ ਵੀ ਇਤਨੇ ਕਾ ਬਣਾਗਾ। ਨਾ ਯਾਰ, ਯੋ ਸਮਾਨ ਤੋ ਨਾ ਇਤਨੇ ਕਾ ਬਣਾਗਾ। ਚਲੋ ਮਾਨੇ ਐਗਜ਼ਾਮਪਲ ਕੇ ਤੌਰ ਪਰ ਆਪਾਂ ਕਹਤੇ ਹੈਂ ਵੀ 15,000 ਰੁਪਏ ਕਾ ਸਮਾਨ ਬਣਾਗਾ। ਨਹੀਂ ਯਾਰ, ਯੋ ਸਮਾਨ ਨਾ 12,000 ਰੁਪਏ ਕਾ ਬਣਾਗਾ। ਫਿਰ ਉਹਨੂੰ ਪੁੱਛਾਂ ਵੀ ਕੌਣ ਸੀ ਕੰਪਨੀ ਕਾ ਲੈਣਾ। ਕੰਪਨੀ ਨਹੀਂ ਯਾਰ ਮੈਨੂੰ ਪਤਾ ਹੈ, ਮੈਨੂੰ ਤਾਂ ਪੈਸਿਆਂ ਕਾ ਪਤਾ ਹੈ। ਕੰਪਨੀ ਤੋਂ ਉਹਨੂੰ ਕੋਈ ਮਤਲਬ ਨਹੀਂ। ਉਹਨੂੰ ਪੁੱਛਾਂ ਵੀ ਕਿਆ ਕਿਆ ਚੀਜ਼ ਥੀ, ਕੌਣ ਸੀ ਕੰਪਨੀ ਕੀ ਥੀ, ਕਿਆ ਹਿਸਾਬ ਕਿਤਾਬ ਆ, ਕੈਸਾ ਤੰਨੇ ਲਾਣਾ, ਕੈਸਾ ਨਹੀਂ, ਕੋਈ ਮਤਲਬ ਨਹੀਂ। ਉਸਨੂੰ ਮਤਲਬ ਆ ਵੀ ਮੈਂ 12,000 ਕਾ ਪੁੱਛ ਆਇਆ ਤਾਂ ਮੈਨੂੰ 11,000 ਰੁਪਏ ਕਾ ਸਮਾਨ ਦੇ, ਕੋਈ ਵੀ ਦੇ। ਮਿਡਲ ਕਲਾਸ ਬੰਦੇ ਨੇ ਬਾਈ ਆਪਣੇ ਜੀਵਨ ਮੇਂ ਇੱਕੋ ਵਾਰੀ ਘਰ ਪਾਣਾ। ਮੇਰੀ ਤਾਂ ਸਾਰੇ ਵੀਰਾਂ ਨੂੰ ਐਡਵਾਈਸ ਹੀ ਹੋਈ ਆ, ਹੱਥ ਜੋੜ ਕੇ ਬੇਨਤੀ ਆ ਵੀਰੋ, ਰੋਜ਼ ਰੋਜ਼ ਘਰ ਨਹੀਂ ਬਣਨੇ। ਮੰਨੇ ਕੋਈ ਵੀ ਸਮਾਨ ਆਪਣੇ ਘਰਾਂ ਨਹੀਂ ਲਾਣਾ, ਥਾਰੇ ਘਰਾਂ ਲੱਗਣਾ। ਅੱਛਾ ਲੱਗਣਾ ਥਾਂ ਵੀ ਥਾਰੇ ਘਰਾਂ ਲੱਗਣਾ, ਮਾੜਾ ਲੱਗਣਾ ਥਾਂ ਵੀ ਥਾਰੇ ਘਰਾਂ ਲੱਗਣਾ ਆ। 2-4 ਹਜ਼ਾਰ ਕੇ ਪਿੱਛਾ ਦੇਖੋ, ਵਿਦਾਊਟ ਕੰਪਨੀ ਨੋਰਮਲ ਦੇਸੀ ਮਾਲ ਮਾ ਔਰ ਓਰੀਜਨਲ ਕੰਪਨੀ ਕੇ ਸਮਾਨ ਮਾ ਸਿਰਫ ਜ਼ਿਆਦਾ ਜ਼ਿਆਦਾ ਜੇ ਕੋਠੀ ਕਾ ਸਮਾਨ ਜਾ ਰਿਹਾ ਥਾਰਾ, ਜੇ ਪੂਰਾ ਥਾਰਾ 2 ਲੱਖ ਰੁਪਏ ਕਾ ਸਮਾਨ ਜਾ ਰਿਹਾ ਤਾਂ ਥਾਰਾ 20-30 ਹਜ਼ਾਰ ਰੁਪਏ ਕਾ ਸਮਾਨ ਕਾ ਫਰਕ ਪੜਨਾ, ਜ਼ਿਆਦਾ ਫਰਕ ਨਹੀਂ ਪੜਨਾ। ਤੋ ਕੰਪਨੀ ਕਾ ਸਮਾਨ ਲੈ ਲਓ, ਯੋ ਲਿਸਟਾਂ ਚੱਕ ਕਾ ਨਾ ਫਿਰੀ ਜਾਓ ਵੀ ਯਹਾਂ ਤੇ ਸਸਤਾ, ਵਹਾਂ ਤੇ ਸਸਤਾ। ਨੌਲੇਜ ਥਾਨੂੰ ਹੈ ਨਹੀਂ ਵੀ ਕੌਣ ਸੀ ਸਮਾਨ ਆ, ਕੌਣ ਸੇ ਕੰਪਨੀ ਕਾ, ਕੌਣ ਸਾ ਨਹੀਂ ਹੈ। ਜੇ ਕਈ ਵਾਰੀ ਨਹੀਂ ਪਤਾ ਹੁੰਦਾ ਹੈ, ਆਪਣਾ ਕੋਈ ਯਾਰ ਮਿੱਤਰ ਹੋ, ਇਸ ਕੰਮ ਮਾ ਹੋ, ਕੋਈ ਆਪਣਾ ਰਿਸ਼ਤੇਦਾਰ ਹੋ, ਕੋਈ ਭੈਣ ਸਕਾ ਸੰਬੰਧੀ ਹੋ, ਮੇਰੇ ਪਾਸ ਸਮਾਨ ਲੈਣਾ ਨਾ ਲੈਣਾ ਕੋਈ ਮੈਟਰ ਨਹੀਂ ਕਰਦਾ ਹੈ। ਕਈ ਵਾਰੀ ਤੁਹਾਨੂੰ ਨਹੀਂ ਲੈਣਾ ਹੈ, ਰਾਏ ਜ਼ਰੂਰ ਲੈ ਸਕਾਂ। ਮੈਨੂੰ ਫੋਨ ਕਰ ਲਓ, ਮੈਸੇਜ ਕਰ ਲਓ, ਮੇਰੇ ਪਾਸ ਸ਼ੌਪ ਪਰ ਵਿਜ਼ਿਟ ਕਰ ਲਓ ਵੀ ਮੈਨੇ ਯੋ ਕੰਮ, ਕੋਠੀ ਕਾ ਕੰਮ ਛੇੜਾ, ਕਿਸ ਮਾ ਕਿਆ ਲਾਣਾ, ਕਿਆ ਨਹੀਂ ਲੈਣਾ। ਬਾਕੀ ਵੀਡੀਓ ਵਧੀਆ ਲੱਗੀ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਮਿੱਤਰੋ। Thank you.